ਦੀ ਚਿੱਠੀ ਸਾਰਿਆਂ ਦੇ ਵਿੱਚ ਘੁੰਮੀ ਹੈ, ਸਾਰਿਆਂ ਦੀ ਰਾਏ ਦੀ ਜਿਹੜੀ ਸੀ ਉਸ ਬਾਦਸ਼ਾਹ ਦੀ ਸਾਰਿਆਂ ਕੋਲ ਗਈ ਹੈ। ਉਸ ਵੇਲੇ ਦੇ ਸੀਨ ਨੂੰ ਆਓ ਪਿਆਰ ਨਾਲ ਕਿਉਂ ਸਰਵਣ ਕਰਦੇ ਹਾਂ।
ਚਿੱਠੀ ਔਰੰਗਜ਼ੇਬ ਦੀ ਜਾ ਘੁੰਮੀ ਸਾਰੇ, ਰੈਟਲੇ ਡਰਪੋਕ ਦੀ ਜਾ ਘੁੰਮੀ ਸਾਰੇ।
ਅਣਖ ਜੋ ਕਾਰਾ ਕਰੇ ਨਾ ਘਰ ਜਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਚਿੱਠੀ ਔਰੰਗਜ਼ੇਬ ਦੀ ਜਾ ਘੁੰਮੀ ਸਾਰੇ, ਰੈਟਲੇ ਡਰਪੋਕ ਦੀ ਜਾ ਘੁੰਮੀ ਸਾਰੇ।
ਅਣਖ ਜੋ ਕਾਰਾ ਕਰੇ ਨਾ ਘਰ ਜਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਕੁਝ ਨਾ ਲੱਭੇ ਖਾਣ ਨੂੰ, ਖਾਣ ਨੂੰ, ਖਾਣ ਨੂੰ, ਹਾਂ, ਕੁਝ ਨਾ ਲੱਭੇ ਖਾਣ ਨੂੰ ਮੁਰਝਾਏ ਚਿਹਰੇ, ਦਸਮ ਗੁਰਾਂ ਦੇ ਸਾਹਮਣੇ ਕੁਝ ਆਏ ਚਿਹਰੇ।
ਭੁੱਖ ਤੋਂ ਜਿਹੜੇ ਮਰੇ ਨਾ ਮਰ ਜਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਹੋਰ ਦੱਸੋ ਜੀ ਕੀ ਹੁਣ ਕਿੱਦਾਂ ਏ ਕਰੀਏ? ਅਮਨ ਮੰਗਦਾ ਬਾਦਸ਼ਾਹ, ਕਿਉਂ ਲੜ ਕੇ ਮਰੀਏ?
ਭੁੱਲੇ ਦਸਵੇਂ ਗੁਰਾਂ ਨੂੰ ਸਮਝਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਜੰਗ ਕਰਦਿਆਂ ਗੁਰੂ ਜੀ, ਗੁਰੂ ਜੀ, ਗੁਰੂ ਜੀ, ਹਾਂ, ਜੰਗ ਕਰਦਿਆਂ ਗੁਰੂ ਜੀ ਚਾਅ ਨਹੀਂ ਲੱਥਾ, ਭਲਾ ਦੱਸੋ ਥਾਂ ਵਿਗੜਦਾ ਟਿਕਾਉਂਦਿਆਂ ਮੱਥਾ।
ਜਾਓ ਗੁਰਾਂ ਦੇ ਮੁਖ ਤੋਂ ਅਖਵਾਣਾ ਚਾਹੁੰਦੇ, ਅਖਵਾਣਾ ਚਾਹੁੰਦੇ। ਜਾਓ ਗੁਰਾਂ ਦੇ ਮੁਖ ਤੋਂ ਅਖਵਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਨੀਲਾ ਘੋੜਾ ਰਿਆ ਨਾ ਪ੍ਰਸ਼ਾਦੀ ਹੱਥੀਂ, ਜੋ ਮਰਦੇ ਸੀ ਤੁਸਾਂ ਤੋਂ ਉਹ ਰਹੇ ਨਾ ਸਾਥੀ।
ਦੁੱਖ ਝੱਲੇ ਬੇਓੜ ਕੇ ਸੁੱਖ ਪਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਸਾਹਿਬ ਸਾਨੂੰ ਜਾਣ ਦੇ ਜੇ ਤੂੰ ਨਹੀਂ ਐ ਜਾਣਾ, ਵਿਗੜੇ ਕੰਮ ਸਵਾਰ ਲੋ ਨਾ ਉਲਝੇ ਤਾਣਾ।
ਬੇਅਣਖੀ ਦੇ ਜ਼ਹਿਰ ਨੂੰ ਖੁਦ ਖਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਬਾਂਹ ਨੀ ਚੁੱਕਦੀ ਤੇਗ ਨੂੰ, ਤੇਗ ਨੂੰ, ਤੇਗ ਨੂੰ, ਹਾਂ। ਬਾਂਹ ਨੀ ਚੁੱਕਦੀ ਤੇਗ ਨੂੰ, ਦਿਲ ਲੜ ਨਾ ਸਕੇ। ਦਸਵੇਂ ਗੁਰੂ ਪੜ੍ਹਾਉਣ ਜੋ ਸਿੱਖ ਪੜ੍ਹ ਨਾ ਸਕੇ।
ਓ ਦਿੱਲੀ ਦੀ ਸਰਕਾਰ ਨਾਲ ਰਲ ਖਾਣਾ ਚਾਹੁੰਦੇ, ਖਾਣਾ ਚਾਹੁੰਦੇ। ਦਿੱਲੀ ਦੀ ਸਰਕਾਰ ਨਾਲ ਰਲ ਖਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਕਹਿਣ ਵਜੋਗਣ ਤੀਵੀਆਂ ਘਰ ਔਸੀਆਂ ਪਾਵਣਾ, ਹੀਰੇ ਪੁੱਤ ਉਡੀਕਦੇ ਕਦ ਬਾਪੂ ਆਵਣਾ।
ਓਏ ਆਪੇ ਬੇੜਾ ਧਰਮ ਦਾ ਡੁਬਵਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਓ ਜੇ ਨਹੀਂ ਜਾਣਾ ਗੁਰੂ ਜੀ ਤਾਂ ਜਾਣ ਦੇ ਸਾਨੂੰ, ਰੁੱਖੀ ਮਿੱਸੀ ਘਰਾਂ ਵਿੱਚ ਅੱਜ ਖਾਣ ਦੇ ਸਾਨੂੰ।
ਜੋਗੀ ਨਗਮੇ ਪਿਆਰ ਦੇ ਨਹੀਂ ਗਾਣਾ ਚਾਹੁੰਦੇ, ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।
ਭੁੱਖ ਸਤਾਏ ਸੂਰਮੇ ਘਰ ਜਾਣਾ ਚਾਹੁੰਦੇ।